ਪਲੱਸ ਇਲਾਕਾ ਸਾਡਾ ਜੀ, ਚਾਹੇ ਪ੍ਰਤਾਪਪੁਰਾ ਆ, ਭੈਣੀ ਆ, ਜਿੰਨੇ ਵੀ ਏਰੀਆ ਦੇ ਪਿੰਡ ਆ ਗੁਰਦੁਆਰੇ, ਸਾਰੇ ਸਾਡੇ ਨਾਲ ਜਦੋਂ ਵੀ ਧਰਨਾ ਮੋਰਚਾ ਲਾਉਂਦੇ ਸਨ ਜ਼ਰੂਰ ਆ ਕੇ ਸਾਡਾ ਇਲਾਕਾ ਸਾਥ ਦੇ ਰਿਹਾ। ਇਲਾਕੇ ਦੇ ਨਾਲ ਤੇ ਦੋਵਾਂ ਪਿੰਡਾਂ ਦੇ ਸਹਿਯੋਗ ਨਾਲ ਹੁਣ ਤੱਕ ਅਸੀਂ ਤੇ ਰੁਕਿਆ ਆ, ਕਿਉਂਕਿ ਮੀਡੀਆ ਜਿਹੜੀ
ਤੁਸੀਂ ਯਾਰ ਜਿਹੜਾ ਇੰਨੀ ਦਿਨ ਰਾਤ ਕਰਕੇ ਤੁਸੀਂ ਸਾਰਾ ਬਚਾ ਲਿਆ,
ਮੁੜੇ ਦਾਰਾ ਤੱਕ ਕੀਤਾ ਜੀ।
ਤੋ ਹੁਣ ਇੱਥੇ ਕਿਸੇ ਚੀਜ਼ ਦੀ ਲੋੜ ਹੋਏ ਤਾਂ ਮੈਨੂੰ ਦੱਸੋ।
ਹਾਂਜੀ, ਮਿੱਟੀ ਪਾਉਣੀ ਆ ਜੀ ਅਸੀਂ ਉਹ ਸਾਹਿਬ, ਤੇ ਇੱਧਰ ਪੱਥਰ ਆ ਤੇ ਠੋਕਰਾਂ ਤੇ ਮੀਉਵਾਲ ਪਾਸੇ ਆਪਣੇ ਸਾਡੇ ਪੱਥਰ ਤੇ ਸਾਡੇ ਮਿੱਟੀ ਜੀ ਇਹ ਲਈ।
ਹਾਂ ਹੂੰ ਹੂੰ ਹਾਂ ਹਾਂ ਅੱਛਾ, ਸੋ ਇਹ ਡੀਜ਼ਲ ਤੇ
ਤੇ
ਨਹੀਂ ਨਹੀਂ ਯਾਰ, ਸਾਡਾ
ਅੱਗੇ ਹੋ ਜੀ ਬਾਈ, ਅੱਗੇ ਹੋ ਜੀ ਬਾਈ, ਮੇਰੀ ਗੱਲ ਸੁਣੋ, ਪਿੱਛੇ ਕੌਣ ਖੜੇ?
ਕਿਉਂਕਿ ਆ ਜਿਹੜਾ ਹੈ ਨਾ, ਅੱਜ ਕੱਚਾ ਹਰ ਦੂਜੇ ਸਾਲ ਆ ਕਰਦੇ ਆ, ਆ ਪੰਗਾ ਹੀ ਰਹਿੰਦਾ ਇਹਦਾ। ਆ ਤਾਂ ਪੱਕਾ ਹੀ ਕਰਾਂਗੇ ਤਾਂ ਇੱਕ ਵਾਰ ਇਲਾਜ। ਇੱਕ ਕੋਈ ਗੰਦਾ ਪਾਣੀ ਇੱਕ ਬੂੰਦ ਵੀ ਦਰਿਆਵਾਂ 'ਚ ਨਹੀਂ ਜਾਣ ਦਿੰਦਾ।
ਸਾਰੀ ਇੱਥੋਂ ਹੀ ਸਾਰੇ ਕਹੀ ਇਹ ਇੱਥੋਂ ਹੀ ਪਾਣੀ।
ਪ੍ਰਧਾਨ ਜੀ, ਜੇ ਨਹੀਂ ਜੀ ਆਉਣੀ ਆ ਜੀ ਸਰਕਾਰ ਆਉਣੀ, ਜੇ ਨਾ ਤੁਸੀਂ ਕਿਹਾ ਕਰੋ ਜੀ, ਆਉਣੀ ਆ ਜੀ। ਸੋਨਿਹਾ।
ਹੋਰ ਕਿਸ ਚੀਜ਼ ਦੀ ਲੋੜ ਹੈ ਯਾਰ? ਮੈਂ ਵੀ ਆਪਣੀ ਪੂਰੀ ਜ਼ਿੰਦਗੀ ਇਸ ਬਿਲਕੁਲ ਬਿਲਕੁਲ। ਤੇ ਇਸ ਕਰਕੇ ਕੋਈ ਅਸੀਂ ਤਾਂ ਦਿਲੋਂ ਸੇਵਾ ਕਰਦੇ ਲੱਗੇ ਆ, ਤੇ ਮੈਂ ਤਾਂ ਹੋਰ ਵੀ ਸਾਰਿਆਂ ਨੂੰ ਕਹਿੰਦਾ, ਜਿਹਦੇ ਕੋਲੇ ਜੋ ਕੁਝ ਵੀ ਹੈ ਆ ਸੇਵਾ ਹੈ, ਕਿਉਂਕਿ ਲੋਕੀ ਬਹੁਤ ਦੁਖੀ ਹੈ। ਜਿਹੋ ਜਿਹੀ ਹਾਲਾਤ ਮੈਂ ਦੇਖੀ ਹੈ, ਮੈਂ ਤਾਂ ਪਠਾਨਕੋਟ ਤੋਂ ਲੈ ਕੇ ਹਰ ਜਗ੍ਹਾ ਤੇ ਜਾ ਕੇ ਆਇਆ।
ਇਹ ਸਾਲ ਕੱਢਣਾ ਮੁਸ਼ਕਲ ਹੋਇਆ ਜੀ ਬਹੁਤ, ਜਿਹੜਾ ਸਾਲ ਰਹਿੰਦਾ ਇੱਕ ਨਾ, ਬਹੁਤ ਸਾਨੂੰ ਮੁਸ਼ਕਲ ਹੋਇਆ ਜੀ।
ਚਲੋ ਹੁਣ ਔਖੇ ਸੌਖੇ ਕੱਢ
ਬਾਕੀ ਸਾਡੇ ਹਲਕੇ ਨੂੰ ਬਹੁਤ ਹੀ ਲੀਡਰ, ਖਹਿਰਾ ਸਾਹਿਬ ਬਹੁਤ ਹੀ ਲੀਡਰ ਦਿੱਤੇ ਆ ਜੀ। ਸਾਡੀ ਪੂਰੀ ਗੱਲ ਸੁਣਦੇ ਆ ਜੀ।
ਨਹੀਂ, ਵਧੀਆ ਮੁੰਡਾ ਯਾਰ ਖਹਿਰਾ ਸਾਹਿਬ ਤਾਂ ਮੇਰੇ ਭਰਾਵਾਂ ਵਾਂਗੂ ਹੈ, ਮੈਂ ਨਾ ਬੜਾ
ਜਦੋਂ ਵੀ ਲੋੜ ਹੁੰਦੀ ਆ, ਰਾਤ ਨੂੰ ਬਾਰਾਂ ਵਜੇ ਫੋਨ ਕਰੇ, ਬਾਰਾਂ ਵਜੇ ਫੋਨ ਚੱਕਦੇ ਆ ਜੀ।
ਬਾਦਲ ਸਾਹਿਬ, ਅਸੀਂ ਸਰਕਾਰ ਬਣਾਉਣੀ ਜੀ, ਖਹਿਰਾ ਸਾਹਿਬ ਅਸੀਂ ਮੰਤਰੀ ਬਣਾਉਣੇ ਆ ਜੀ।
ਬਿਲਕੁਲ ਜੀ, ਬਿਲਕੁਲ।
ਇਹ ਸਾਡੇ ਨਾਲ ਵਾਅਦਾ ਕਰ ਦਿਓ ਜੀ ਅੱਜ ਇੱਥੇ,
ਖਹਿਰਾ ਸਾਹਿਬ ਜੀ ਭਾਈ ਕਰੋ ਹੁਣ ਵੀ ਕਰੋ ਜੀ ਬਾਤ ਜੀ। ਸਾਰੀ ਸੰਗਤ ਜੀ ਹੈ ਜੀ ਅਪੀਲ ਆ।
ਇਹ ਵਾਅਦਾ ਕਰ ਦਿਓ ਜੀ ਸਾਡੇ ਨਾਲ।
ਪਹਿਲੇ ਗੱਡੀ 'ਚ ਤਾਂ ਬਹਿਣ ਦਿਓ।
ਬਹਿ ਗਈ, ਬਹਿ ਗਏ,
ਬਹੁਤ ਅ, ਮਾੜੇ ਤੇ ਬਹੁਤ ਔਖੇ ਹਾਲਾਤ ਹੈ। ਮੈਨੂੰ ਲੱਗਦਾ ਆਹ ਤਾਂ ਧੰਨ ਆ ਆਪਣੇ ਕੌਮ ਜਿਹਨੇ ਆ ਬੰਦ ਬੁੰਦ ਬਣਾ ਕੇ ਦਿਨ ਰਾਤ ਸੇਵਾ ਕਰਕੇ ਰੋਕ ਲਏ, ਨਹੀਂ ਤਾਂ ਹੋਰ ਜ਼ਿਆਦਾ ਤਬਾਹੀ ਆ ਜਾਂਦੀ।
ਹੂੰ ਜੀ ਜੀ। ਅੱਛਾ ਬਾਦਲ ਸਾਹਿਬ, ਮੀਉਵਾਲ ਤੁਸੀਂ ਪਹੁੰਚੇ ਹੋ, ਲੋਕਾਂ ਨਾਲ ਕੀ ਗੱਲਬਾਤ ਹੋਈ ਆ, ਕੋਈ ਕੀ ਦਿੱਕਤਾਂ ਲੋਕਾਂ ਨੇ ਤੁਹਾਨੂੰ ਦੱਸੀਆਂ?
ਇਹਨਾਂ ਨੂੰ ਬੇਸਿਕਲੀ ਹੁਣ ਦਿੱਕਤਾਂ ਕੀ ਹੈ ਜੀ, ਦਿੱਕਤਾਂ ਤਾਂ ਹੈ ਬਹੁਤ ਹੈ। ਹੁਣ ਆਪ ਰੱਖਿਆ ਕਰ ਰਹੇ ਆ, ਰਾਤ ਨੂੰ ਚੌਵੀ ਘੰਟੇ ਇੱਥੇ ਰਾਤ ਨੂੰ ਬਹਿੰਦੇ ਨੇ ਆਪਣੇ ਸਾਰੇ ਖੇਤ ਨੂੰ ਬਚਾਉਣ ਦੇ ਕਰਕੇ।
ਹੂੰ ਹੂੰ
ਜਿਹੜਾ ਕੰਮ ਸਰਕਾਰ ਦਾ ਸੀ ਹੁਣ ਲੋਕ ਆਪ ਕਰ ਰਹੇ ਆ।
ਹੂੰ
ਸਰਕਾਰਾਂ।
ਬਾਦਲ ਸਾਹਿਬ, ਇੱਕ ਇੱਕ ਲੋਕਾਂ 'ਚ ਹੋਰ ਹੋਰ ਬੜਾ ਭਰਮ ਹੈਗਾ, ਕਹਿੰਦੇ ਜੀ ਬਾਦਲ ਸਾਹਿਬ ਜਿੱਥੇ ਵੀ ਜਾਂਦੇ ਹੈਗੇ ਆ, ਉਹਨਾਂ ਨੇ ਆਪਣੇ ਬੰਦੇ ਪਲਾਂਟ ਕੀਤੇ ਹੁੰਦੇ ਆ, ਉਹ ਆਪਣੇ ਬੰਦਿਆਂ ਨੂੰ ਹੀ ਪੈਸੇ ਦਿੰਦੇ।
ਬਾਈ ਇੱਧਰਲੀ ਬਾਂਹ ਕਰ ਲੈ, ਇੱਧਰਲੀ
ਯਾਰ
ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਜੀ?
ਇੱਧਰਲੀ ਬਾਂਹ ਕਰ, ਮਾਈਕ ਦੀ ਮਾਈਕ ਦੇ ਇੱਧਰਲੀ ਬਾਂਹ ਕਰ।
ਮੈਂ
ਅੱਛਾ Badal Sahib, mining ਨੂੰ ਲੈ ਕੇ ਵੀ ਸਵਾਲ ਚੁੱਕੇ ਜਾ ਰਹੇ ਆ ਜੀ, ਮਾਈਨਿੰਗ ਨੂੰ ਲੈ ਕੇ।
ਬਹੁਤ thank you. ਸਾਰਾ ਕੁਝ।
ਇਲਾਕਾ ਸਾਡਾ ਜੀ, ਚਾਹੇ ਪ੍ਰਤਾਪਪੁਰ ਆਇਆ, ਭੈਣੀ ਆ, ਜਿੰਨੇ ਵੀ ਏਰੀਆ ਦੇ ਪਿੰਡ ਆ ਗੁਰਤਪੁਰ, ਸਾਰੇ ਸਾਡੇ ਨਾਲ ਜਦੋਂ ਵੀ ਧਰਨਾ ਮੋਰਚਾ ਲਾਉਂਦੇ ਸਨ ਜ਼ਰੂਰ ਆ ਕੇ ਸਾਡਾ ਇਲਾਕਾ ਸਾਥ ਦੇ ਰਿਹਾ। ਇਲਾਕੇ ਦੇ ਨਾਲ ਤੇ ਦੋਵਾਂ ਪਿੰਡਾਂ ਦੇ ਸਹਿਯੋਗ ਨਾਲ ਹੁਣ ਤੱਕ ਅਸੀਂ ਤੇ ਰੁਕਿਆ ਆ, ਕਿਉਂਕਿ ਮੀਡੀਆ ਹਜੇ ਨਹੀਂ ਸੀ ਆਇਆ ਅੱਜ ਤੱਕ। ਠੀਕ ਹੈ, ਵੀ ਜਿਹੜੇ news ਚੈਨਲ, ਸੌਰੀ, ਯੂਟਿਊਬਰ, ਸਾਡੀ ਜਿਹੜੀ ਆਵਾਜ਼ ਆ ਹਜੇ ਤੱਕ ਉੱਪਰ ਤੱਕ ਨਹੀਂ ਜੀ ਗਈ।
ਤੇ ਜਿਹੜੀ ਜਿਹੜੀਆਂ ਭਾਜੀ ਇੱਕ ਮੌਕੇ ਮੌਕੇ ਦੀਆਂ ਸਰਕਾਰਾਂ ਹੈਗੀਆਂ, ਮੌਕੇ ਦੀ ਸਰਕਾਰ ਹੈਗੀ ਆ, ਮਾਨ ਸਰਕਾਰ ਹੈਗੀ ਆ, ਤੁਹਾਡੇ ਕੋਲ ਉਹਨੇ ਕੋਈ ਪਹੁੰਚ ਕੀਤੀ ਹੈ ਕਿ ਤੁਹਾਡੇ ਕੋਲ ਕੋਈ ਕੋਈ ਹੈਲਪ ਮਿਲੀ ਕੋਈ?
ਇਹ ਇੱਕ ਦਿਨ ਸਿੰਘ ਜੀ ਤੇ ਤੁਹਾਨੂੰ ਕੋਟ ਦੇ ਗਏ ਆ, ਤੇ ਬਾਕੀ ਉਹ ਜਦੋਂ ਪਿੱਛੋਂ ਆਊਗਾ ਜੀ ਜਿੱਦਾਂ ਵੀ ਚੀਜ਼ ਆ, ਤੇ ਤਰਪਾਲਾਂ ਦੇ ਗਏ ਸੀਗੇ, ਉਨੀਆਂ ਸਰ ਦੇ ਗਏ ਸੀ, ਉਨੀਆਂ ਖੂਹ ਦੇ ਗਏ ਸੀਗੇ ਜੀ। ਤੇ ਉਹ ਜਿੱਦਾਂ ਜਿੱਦਾਂ ਆਏ ਆ, ਤੇ ਇੱਕ ਦਿਨ ਵਿਕਰਮ ਸਾਹਿਬ ਚੌਧਰੀ ਜੀ ਆਏ ਆ ਤੇ ਉਹ ਸਾਨੂੰ ਦੋ ਸੌ ਲੀਟਰ ਦੇ ਕੇ ਤੇਲ ਤੇ ਦਸ ਤਰਪਾਲਾਂ ਦੇ ਕੇ ਗਏ। ਸਾਨੂੰ ਜੋ ਵੀ ਬਾਂਹ ਫੜ ਰਿਹਾ ਆ, ਪਰ ਬਾਦਲ ਸਾਹਿਬ ਨੇ ਸਭ ਤੋਂ ਜ਼ਿਆਦਾ ਫੜੀ।
ਠੀਕ ਹੈ।
ਹਾਂ, ਕਹਿਣ ਦੀ ਗੱਲ ਹੈ, ਬਾਦਲ ਸਾਹਿਬ ਸਭ ਤੋਂ ਜ਼ਿਆਦਾ ਉਹਨਾਂ ਬਾਦਲ ਸਾਹਿਬ ਨੇ ਬਾਂਹ ਜਿੱਦਾਂ
ਸਰਕਾਰ ਨੇ ਇੰਨੀ ਮਦਦ ਨਹੀਂ ਕੀਤੀ
ਸਾਡੇ ਅੱਜ ਪਿੰਡ ਜਿਹੜਾ ਹੈਗਾ ਮੀਆਂਵਾਲ ਹੈਗਾ, ਉੱਥੇ ਬੰਦ ਦੇ ਉੱਤੇ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਹੈਗੇ ਆ ਸੁਖਬੀਰ ਸਿੰਘ ਬਾਦਲ ਆਏ ਹੈਗੇ ਆ, ਕਿਹੋ ਜਿਹੀ ਤੁਹਾਨੂੰ ਹੈਲਪ ਦੇ ਕੇ ਗਏ ਹੈਗੇ ਆ, ਹੋਰ ਕੀ ਆਸ਼ਵਾਸਨ ਦੇ ਗਏ ਤੁਹਾਨੂੰ?
ਸਾਨੂੰ ਹੈਲਪ ਦੇ ਕੇ ਗਏ, ਤੇਲ ਦੀ ਵੀ ਦੇ ਕੇ ਗਏ ਆ, ਮਿੱਟੀ ਪਾਉਣ ਲਈ ਵੀ ਹੈਲਪ ਦੇ ਕੇ ਗਏ ਆ ਉਹ।
ਜੀ।
ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ।
ਜੀ।
ਇੱਕ ਸਾਡੀ ਹੋਰ ਮੋਰੇ ਰਿਕੁਐਸਟ ਆ ਛੋਟੀ ਜਿਹੀ ਵੀ ਬਿਲਗੇ ਦਾ ਪਾਣੀ ਜਿਹੜਾ ਸਾਡੇ ਦਰਿਆ ਵਿੱਚ ਪਾਉਣਾ ਚਾਹੁੰਦੇ ਸਾਡੇ ਪਿੰਡਾਂ ਵਿੱਚ ਹੀ, ਅਸੀਂ ਉਹ ਬੰਦ ਕਰਨਾ ਤੇ ਉਹ ਨਹੀਂ ਅਸੀਂ ਪੈਣ ਦੇਣਾ ਚਾਹੀਦਾ।
ਜੀ। ਜੀ।
ਇਹ ਸਾਡੀ ਰਿਕੁਐਸਟ ਹੈ ਸਾਰੀ ਸਰਕਾਰ ਮੋਰੇ ਵੀ ਤੇ ਸਾਰੇ।
ਠੀਕ ਆ, ਹੁਣ ਤੁਹਾਨੂੰ ਕਿੰਨੀ ਰਾਸ਼ੀ ਦੇ ਕੇ ਗਏ ਆ?
ਦੋ ਲੱਖ ਰੁਪਏ, ਦੋ ਲੱਖ।
ਦੋ ਲੱਖ ਪਿੰਡ ਮੀਆਂਵਾਲ
ਪੰਜ ਲੱਖ ਹੋ ਗਿਆ ਜੀ, ਪੰਜ ਤੋਂ ਪਲੱਸ ਹੋ ਗਿਆ, ਤਿੰਨ ਹਜ਼ਾਰ ਲੀਟਰ ਤੇਲ ਵੀ।
ਮਾਤਾ ਜੀ,
ਤਿੰਨ ਹਜ਼ਾਰ ਲੀਟਰ ਤੇਲ, ਦੋ ਲੱਖ ਰੁਪਈਆ ਸਾਨੂੰ ਦੋਨਾਂ ਪਿੰਡਾਂ ਨੂੰ ਬੰਨ ਤੇ।
ਓਕੇ।
ਅੱਛਾ, ਕੀ ਕੀ ਸਮੱਸਿਆਵਾਂ ਕੀ ਸੀ, ਤੁਸੀਂ ਕੀ ਗੱਲਬਾਤ ਕੀਤੀ ਉਹਨਾਂ ਨਾਲ?
ਗੱਲਬਾਤ ਅਸੀਂ ਹੁਣ ਕਹਿੰਦੇ ਆ ਵੀ ਸਾਡਾ ਨ- ਪਿੰਡ ਵਾਸੀਆਂ ਦਾ ਨੁਕਸਾਨ ਬਹੁਤ ਹੋ ਗਿਆ ਪਾਣੀ ਦਾ।
ਅੱਛਾ,
ਜਿੱਦਾਂ ਫਸਲਾਂ ਦਾ, ਜ਼ਿਮੀਂਦਾਰਾਂ ਦਾ ਬਹੁਤ ਨੁਕਸਾਨ ਹੋਇਆ।
ਠੀਕ ਹੈ।
ਹੁਣ ਇਹ ਤਾਂ ਇਹ ਆ ਵੀ ਸਾਡੀ ਬੇਨਤੀ ਇਹ ਆ ਵੀ ਜਿਹੜੀ ਵੀ ਸਰਕਾਰ ਹੋਵੇ, ਇਹਨਾਂ ਵੀਰਾਂ ਦਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਉਹਨਾਂ ਨੂੰ।
ਅੱਛਾ, ਜੋ ਜਿ- ਜਿਵੇਂ ਦੇ ਹਾਲਾਤ ਬਣੇ ਹੋਏ ਆ ਅ, punjab ਦੇ ਵਿੱਚ ਹੜ੍ਹਾਂ ਨੂੰ ਲੈ ਕੇ, ਤੇ ਹੁਣ ਤੁਹਾਡੇ ਮੀਉਵਾਲ ਪਿੰਡ ਦੇ ਵਿੱਚ ਕਿੱਦਾਂ ਦੇ ਹਾਲਾਤ ਨੇ? ਪਾਣੀ ਦਾ ਪੱਧਰ ਕਿੱਦਾਂ?
ਹਾਲਾਤ ਸਾਡੇ ਪਾਣੀ ਢਾਹ ਲੱਗੀ ਹੋਆ, ਸਾਡੇ ਬੰਨ੍ਹ ਨੇ
ਪਾਣੀ ਤੋਂ ਬਚਾਇਆ।
ਬਾਈ ਥੋੜਾ ਥੱਲੇ।
ਢਾਹ ਲਾਈ ਹੋਆ ਪਾਣੀ ਨੂੰ।
ਅੱਛਾ ਜੀ,
ਵੱਢਦਾ ਹੈ, ਸਾਨੂੰ ਇਹ ਕੋਈ ਭਰੋਸਾ ਨਹੀਂ ਗਾ।
ਠੀਕ ਹੈ।
ਅਸੀਂ ਇਹ ਕੋਈ ਪੱਕੀ ਨਹੀਂ ਕਹਿ ਸਕਦੇ, ਭਲਾ ਵੀ ਹੋ ਸਕਦਾ ਉਹਦੇ ਹੱਥ ਵਾਸਤੇ, ਪਰ ਢਾਹ ਜ਼ਬਰਦਸਤ ਲਾਈ ਹੋ ਸਾਡੇ ਪਿੰਡ 'ਚ।
ਹਾਂ, ਠੀਕ
ਹਾਂਜੀ, ਬਾਕੀ ਇਹੀ ਬੇਨਤੀ ਹੈ ਸਾਡੀ ਵੀ ਸਰਕਾਰਾਂ ਸਾਰੀਆਂ ਆਪਣਾ ਮੌਕਾ ਦੇਖਣ ਆਣ ਕੇ ਤਾਂ ਸਾਡੀ ਸਹਾਇਤਾ ਹੋਣੀ
ਠੀਕ
ਜਿਹੜੀ ਮੌਕੇ ਦੀ ਸਰਕਾਰ ਹੈਗੀ, ਉਹਨੇ ਕੋਈ ਤੁਹਾਡੀ ਹੈਲਪ ਕੀਤੀ ਹੈਗੀ?
ਚਾਹੀਦੀ ਸਾਰੇ।
ਨਹੀਂ ਜੀ।
ਮੌਕੇ ਦੀ ਸਰਕਾਰ ਤਾਂ ਸਾਡੇ ਕੋਲ ਹਜੇ ਮੱਥੇ ਵੀ ਨਹੀਂ ਲੱਗੀ।
ਕੋਈ ਨੁਮਾਇੰਦਾ ਉਹਨਾਂ ਦਾ ਆਇਆ ਨਹੀਂ ਕੋਈ ਵੀ?
ਸਾਨੂੰ ਕੋਈ ਨਹੀਂ ਆਇਆ, ਨਹੀਂ ਕੋਈ ਸਾਡੇ ਤਾਈਂ ਨਹੀਂ ਪਹੁੰਚਿਆ।
ਓਕੇ।
ਪਰ ਜਿਹੜੀ ਸਰਕਾਰ ਸਾਨੂੰ ਪਹੁੰਚੀ ਜੇ ਦੁੱਖ ਦੀ ਘੜੀ, ਅਸੀਂ ਉਹਦੇ ਨਾਲ ਹੀ।
ਬਾਦਲ ਪਹੁੰਚੇ ਸੀਗੇ ਮੀਓਵਾਲ ਬੰਨ ਤੇ ਤੇ ਜਾਇਜ਼ਾ ਲਿਆ ਉਹਨਾਂ ਨੇ, ਕੀ ਕਹਿ ਕੇ ਗਏ ਨੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਤਕਰੀਬਨ ਜਿਹੜਾ ਮੌ ਸਾਹਿਬ ਤੇ ਮੀਓਵਾਲ, ਇਹ ਦੋ ਨਗਰ ਨੇ ਸਾਡੇ ਹਲਕੇ ਦੇ। ਤਕਰੀਬਨ ਡੇਢ ਸਾਲ ਪਹਿਲਾਂ ਵੀ ਇੱਥੋਂ ਜਿਹੜਾ ਬੰਨ ਟੁੱਟਿਆ ਸੀ ਤੇ ਕਾਫੀ ਜਿਹੜਾ ਇੱਥੇ ਨੁਕਸਾਨ ਹੋਇਆ ਸੀ।
ਜੀ।
ਉਸ ਤੋਂ ਬਾਅਦ ਹੁਣ ਵੀ ਜਿਹੜਾ ਇਹ ਦੋਵੇਂ ਪਿੰਡਾਂ ਦੀਆਂ ਪੰਚਾਇਤਾਂ, ਸਾਰੇ ਨੌਜਵਾਨ ਤਕਰੀਬਨ ਚੌਵੀ ਚੌਵੀ ਘੰਟੇ ਉਹਨਾਂ ਨੇ ਇੱਥੇ ਚੌਵੀ ਘੰਟੇ ਰਾਤ ਦਿਨ ਇੱਕ ਜਿਹੜਾ ਇੱਥੇ ਉਹਨਾਂ ਨੇ ਜਿਹੜੀ ਇਹ ਢਾਹ ਲੱਗਣ ਤੋਂ ਜਿਹੜਾ ਇਹਨੂੰ ਰੋਕਿਆ।
ਜੀ ਸਰ।
ਔਰ ਮੈਂ ਸਮਝਦਾ ਵੀ ਜਿਹੜਾ ਇਹ ਸਾਰਾ ਜਿੰਨਾ ਸਹਿਯੋਗ ਕਰ ਰਹੇ ਨੇ, ਰਾਤ ਦਿਨ ਮਿਹਨਤ ਕਰ ਰਹੇ ਨੇ, ਜੇ ਕਿਤੇ ਸਰਕਾਰ ਆਪਣਾ ਫਰਜ਼ ਨਿਭਾਉਂਦੀ ਜਾਂ ਜਿਹੜਾ ਉਹ ਵੀ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਤਾਂ ਇਹ ਦਿਨ ਦੇਖਣ ਨੂੰ ਨਹੀਂ ਸੀ ਮਿਲਣੇ। ਬਾਕੀ ਰੋਜ਼ ਤਕਰੀਬਨ ਰਾਤ ਜਿਹੜਾ ਹੈਗਾ ਉਹ ਅਹ, punjab ਦੇ ਵਿੱਚ ਵੱਖ-ਵੱਖ ਏਰੀਆ ਦੇ ਵਿੱਚ ਜਾਂਦੇ ਨੇ ਤੇ ਉਹਨਾਂ ਦਾ ਫੋਨ ਆਇਆ ਸੀ ਵੀ ਤੁਸੀਂ ਦੱਸੋ ਵੀ ਤੁਹਾਡੇ, ਤਾਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਜਿਹੜੇ ਸਾਡੇ, ਕਿਉਂਕਿ ਬਹੁਤ ਇਤਿਹਾਸਕ ਨਗਰ ਹੈ ਮੌਸਾ ਔਰ ਮੀਓਵਾਲ, ਔਰ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਇੱਥੇ, ਤੇ ਅੱਜ ਦੋਵੇਂ ਪਿੰਡਾਂ ਦੀਆਂ ਪੰਚਾਇਤਾਂ, ਪੂਰੇ ਏਰੀਏ ਦੇ ਜਿੰਨੇ ਵੀ ਸਾਰੇ ਆਗੂ ਸਾਹਿਬਾਨ ਤੇ ਦੋਵੇਂ ਸਰਪੰਚ ਸਾਹਿਬ ਇੱਥੇ ਸੀਗੇ, ਦੋਵੇਂ ਪਿੰਡਾਂ ਦੀਆਂ ਪੰਚਾਇਤਾਂ ਸੀ।
ਜੀ ਸਰ।
ਤਾਂ ਬਾਦਲ ਸਾਹਿਬ ਆਏ ਤੇ ਉਹਨਾਂ ਨੇ ਇਹਨੂੰ ਪੁੱਛਿਆ ਸੀ ਵੀ ਦੱਸੋ ਕੀ ਜ਼ਰੂਰਤ ਹੈ, ਤੇ ਜੋ ਵੀ ਇਹਨਾਂ ਨੇ ਕਿਹਾ ਉਹ ਮੌਕੇ ਦੇ ਉੱਤੇ ਜਿਹੜਾ ਹੈਗਾ ਉਹ ਇਹਨਾਂ ਦੀ ਜਿਹੜੀ ਜੋ ਮੰਗ ਸੀ, ਕਿਉਂਕਿ ਇਹਨਾਂ ਨੇ ਵੀ ਦਰਿਆ ਦੇ ਢਾਹ ਵਾਸਤੇ ਜਾਂ ਉਸ ਕੰਮ ਲਈ ਜੋ ਮੰਗ ਸੀ ਉਹ ਜਿਹੜੀ ਉਹ ਪੂਰੀ ਕਰਕੇ ਗਏ।
ਜੀ ਸਰ।
ਮੈਂ ਜਿੱਥੇ ਉਹਨਾਂ ਦਾ ਧੰਨਵਾਦ ਕਰਦਾ, ਉੱਥੇ ਖਾਸ ਕਰਕੇ ਆਪਣੇ ਪੰਜਾਬੀਆਂ ਦਾ ਨੌਜਵਾਨ ਜਿਹੜੇ ਜਿੰਨੇ ਰਾਤ ਦਿਨ ਇੱਕ ਕਰਦੇ ਨੇ, ਵਰਦੇ ਮੀਂਹ ਦੇ ਵਿੱਚ ਕੰਢਿਆਂ ਦੇ ਉੱਤੇ ਜਿਹੜੇ ਚੌਵੀ ਚੌਵੀ ਘੰਟੇ ਲੱਗੇ ਰਹੇ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ 'ਚੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜੇ ਤੁਹਾਨੂੰ ਕੁਰਸੀਆਂ ਬਖਸ਼ੀਆਂ ਨਾ, ਬਾਨਵੇਂ ਐਮ ਐਲ ਏ ਬਹੁਤ ਵੱਡੀ ਗੱਲ ਹੁੰਦੀ ਹੈ, ਇਹ ਕੁਰਸੀਆਂ ਕਿਸੇ ਦੀਆਂ ਸਕੀਆਂ ਨਹੀਂ, ਤੁਹਾਨੂੰ ਮੌਕਾ ਦਿੱਤਾ ਮਾਲਕ ਨੇ, ਇਹਦੇ ਲਈ ਲੋਕਾਂ ਦੇ ਨਾਲ ਖੜੋ। ਔਰ ਜੇ ਤੁਸੀਂ ਖੜੋਗੇ ਤਾਂ ਹੀ ਜਿਹੜਾ ਅੱਜ ਸਾਰ ਲੈਣ ਦਾ ਮੌਕਾ, ਲੋਕ ਸਰਕਾਰਾਂ ਇਸੇ ਕਰਕੇ ਬਣਾਉਂਦੇ ਆ ਵੀ ਜਦੋਂ ਕੋਈ ਆਫਤ ਹੋਵੇ ਤਾਂ ਉਹਦਾ ਜਿਹੜਾ ਮੁਕਾਬਲਾ ਕਰਨ, ਪਰ ਅੱਜ ਜਿਹੜਾ ਉਹ ਚੀਜ਼ ਨਹੀਂ ਹੋ ਰਹੀ।
ਤੇ ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਤਾਂ ਇਹੀ ਬੇਨਤੀ ਕਰਦੇ ਆ ਵੀ ਇਹ ਜਿਹੜਾ ਕੁਦਰਤੀ ਜੋ ਹੈ, ਕੁਦਰਤ ਦੇ ਤੌਰ ਤੇ ਜਿਹੜਾ ਹੈਗਾ ਇਹ ਬਾਰਿਸ਼ਾਂ ਜਿਹੜੀਆਂ ਹੋ ਰਹੀਆਂ, ਪਰ ਕਿਤੇ ਨਾ ਕਿਤੇ ਸਰਕਾਰਾਂ ਦੀ ਵੀ ਜ਼ਿੰਮੇਵਾਰੀ ਹੈ। ਚਲੋ ਜੋ ਹੋਣਾ ਉਹ ਤਾਂ ਹੋ ਗਿਆ, ਪਰ ਹੁਣ ਰਲ ਮਿਲ ਕੇ ਇਸ ਸੰਕਟ ਦੇ ਵਿੱਚੋਂ ਨਿਕਲਣਾ ਪੈਣਾ ਹੈ। ਕਿਸੇ ਵੀ ਹੋਰ ਜੇ ਕੋਈ ਗੱਲ ਕਰੀਏ ਤਾਂ ਬਹੁਤੀ ਵਧੀਆ ਨਹੀਂ ਲੱਗੂਗੀ। ਇੰਨਾ ਹੀ ਆ ਵੀ ਸਾਰੇ ਰਲ ਮਿਲ ਕੇ ਜਿੱਦਾਂ ਲੱਗੇ ਹੋਏ ਨੇ, ਮੈਂ ਸਮਝਦਾ ਵੀ ਪੰਜਾਬੀਆਂ ਨੇ ਹੀ punjab ਨੂੰ ਬਚਾਇਆ, ਪੰਜਾਬੀ ਹੀ ਲੱਗੇ ਹੋਏ ਨੇ।
ਜੀ ਸਰ।
ਬਾਕੀ ਨੁਕਸਾਨ ਬਹੁਤ ਹੋ ਗਿਆ, ਜਿਨ੍ਹਾਂ ਹਲਕਿਆਂ ਦੇ ਵਿੱਚ ਹੜ੍ਹ ਆ ਗਏ ਨੇ, ਛੇ ਛੇ ਮਹੀਨੇ ਹਜੇ ਉਹਨਾਂ ਦੇ ਵਿੱਚ ਜ਼ਮੀਨਾਂ ਨੂੰ ਸਹੀ ਕਰਨ ਨੂੰ, ਘਰਾਂ ਨੂੰ ਸਹੀ ਕਰਨ ਨੂੰ ਜਿਹੜਾ ਹੈਗਾ ਉਹ ਲੱਗ ਜਾਣੇ ਆ। ਪਰ ਗੁਰੂ ਮਹਾਰਾਜ ਕਿਰਪਾ ਕਰੂਗਾ, ਫਿਰ ਦੁਬਾਰਾ ਪੰਜਾਬ ਜਿਹੜਾ ਮੁੜ ਲੀਹਾਂ ਤੇ ਆਊਗਾ। ਔਰ ਪੰਜਾਬੀਆਂ ਨੂੰ ਖਾਸ ਕਰਕੇ ਇਹੀ ਬੇਨਤੀ ਵੀ ਆਪਾਂ ਤਕੜੇ ਹੋ ਕੇ ਜਿਹੜਾ ਆਪਾਂ ਜਿੰਨਾ ਹੋ ਸਕਦਾ ਸਾਥ ਦੇਈਏ। ਧੰਨਵਾਦ।
ਤੇ ਮੀਓਵਾਲ ਦੀ ਪੰਚਾਇਤ ਵੱਲੋਂ, ਦੋਨਾਂ ਪਿੰਡਾਂ ਵੱਲੋਂ ਖਹਿਰਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਗੇ ਵੀ ਇੱਕ ਦਿਨ ਰਾਉਂਡ ਮਾਰ ਕੇ ਗਏ ਜੀ ਤੇ ਤਰਪਾਲਾਂ ਵੰਡ ਕੇ ਗਏ। ਹੁਣ ਵੀ ਪ੍ਰਧਾਨ ਸਾਹਿਬ ਨੂੰ ਵੀ ਅਪੀਲ ਕੀਤੀ ਕਿ ਇੱਥੇ ਆਓ ਤੇ ਵੱਧ ਤੋਂ ਵੱਧ ਇਹਦੀ ਸਾਡਾ ਫਾਇਦਾ ਹੀ ਯਾਨੀ ਕਿ ਡੀਜ਼ਲ ਦਾ ਵੀ, ਪੈਸਿਆਂ ਦਾ ਵੀ। ਸੁਖਬੀਰ ਸਿੰਘ ਬਾਦਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ ਤੇ ਅਸੀਂ ਖਹਿਰਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਇਹਨਾਂ ਦਾ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦੇ ਨਾਲ।
ਹਨਾ ਕਿ ਨਹੀਂ ਸਾਡੇ ਇਲਾਕੇ ਦੀ ਸ਼ਾਨ ਆ ਤੇ ਪੈਸੇ ਦਵਾਏ ਆ।
ਸਰ, ਅੱਜ ਸੁਖਬੀਰ ਸਿੰਘ ਬਾਦਲ ਆਏ ਸੀਗੇ, ਕੀ ਦੇ ਕੇ ਗਏ ਤੁਹਾਨੂੰ?
ਤੇ ਹਾਂਜੀ, ਉਹ ਸਾਨੂੰ ਜੀ ਤਿੰਨ ਹਜ਼ਾਰ ਲੀਟਰ ਤੇਲ ਪਲੱਸ ਦੋ ਲੱਖ, ਤਕਰੀਬਨ ਇਹ ਅਮਾਉਂਟ ਪੰਜ ਲੱਖ ਬਣ ਜਾਂਦੀ ਹੈ।
ਜੀ ਸਰ। ਜੀ ਸਰ।
ਤੇ ਪਲੱਸ ਖਹਿਰਾ ਸਾਹਿਬ ਨੂੰ ਹਜੇ ਵੀ ਇਹ ਕਹਿ ਕੇ ਗਏ, ਜੇ ਤੁਹਾਨੂੰ ਨੂੰ ਹੋਰ ਪੈਸੇ ਚਾਹੀਦੇ ਆ, ਡੀਜ਼ਲ ਚਾਹੀਦਾ ਹੈ ਕਿ ਖਹਿਰਾ ਸਾਹਿਬ ਨੂੰ ਕਾਲ ਕਰ ਦਿਓ, ਹੋਰ ਪੈਸੇ ਵੀ ਆ ਜਾਣਗੇ, ਡੀਜ਼ਲ ਵੀ ਆ ਜਾਣਗੇ। ਖਹਿਰਾ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਜੀ ਦਾ ਦੋਨਾਂ ਦਾ ਦੋਨਾਂ ਪਿੰਡਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। ਮੌਲ ਸਾਹਿਬ ਵੱਲੋਂ, ਮੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ।